ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਅ, ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਸਵੇਰੇ ਦਸ ਵਜੇ ਭਲਕੇ ਹੀ ਦੁਕਾਨ ਖੁੱਲ੍ਹਦੀ ਹੈ, ਜੁਐਲਰੀ ਦੀ ਦੁਕਾਨ ਖੁੱਲ੍ਹਦੀ ਹੈ ਤੇ ਦੁਕਾਨ ਖੁੱਲ੍ਹਦੇ ਹੀ ਇੱਥੇ ਜਿਹੜੇ ਗੋਲੀਆਂ ਚੱਲ ਜਾਂਦੀਆਂ ਹਨ। ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਸ ਤੋਂ ਤਕਰੀਬਨ ਪੰਜ ਸੌ ਮੀਟਰ ਦੂਰੀ ਦੇ ਵਿੱਚ ਸਵੇਰੇ ਦਸ ਵਜੇ ਗੋਲੀ ਚੱਲਣੀ, ਕਿੰਨਾ ਕਿ ਲਾਅ ਐਂਡ ਆਰਡਰ ਕਾਬੂ ਦੇ ਵਿੱਚ ਤੁਸੀਂ ਦੇਖਦੇ ਹੋ?
ਭਾਜੀ, ਮੈਂ ਤੇ ਆਮ ਆਦਮੀ ਪਾਰਟੀ ਨੂੰ, ਚਲੋ ਮੈਂ ਇੱਕ ਭਾਜਪਾ ਦਾ ਕਾਰਜਕਰਤਾ ਜੀ, ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦਾ ਮੀਤ ਪ੍ਰਧਾਨ ਆ। ਮੈਂ ਤੇ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਬਈ ਤੁਸੀਂ ਬੱਚਿਆਂ ਦੇ ਕੁਐਸਚਨ ਪੇਪਰ ਦੇ ਵਿੱਚ ਤੇ ਸਵਾਲ ਪੁੱਛਦੇ ਪਏ ਹੋ ਵੀ ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਕੀ ਨੇ। ਜੇ ਮੈਨੂੰ ਪੁੱਛੋਗੇ ਤੇ ਮੈਂ ਦੱਸਾਂਗਾ ਆਮ ਆਦਮੀ ਪਾਰਟੀ ਦੀਆਂ ਇਹ ਉਪਲਬਧੀਆਂ। ਜੇ ਪੰਜ ਸੌ ਮੀਟਰ ਤੇ ਚੌਂਕੀ ਹੈ ਤੇ ਸਵੇਰੇ ਸਵੇਰੇ ਇੱਕ ਸ਼ਰੀਫ ਕਾਰੋਬਾਰੀ ਘਰੋਂ ਨਿਕਲਦਾ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਤੇ ਆਂਦਿਆਂ ਉਹਨੂੰ ਚਾਰ ਗੋਲੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ ਵਾ। ਇਹ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਆਇਆ ਤੇ ਵਿਚਾਰਾ ਵਿਸ਼ਾਲ ਸ਼ੂਰ ਬਚ ਗਿਆ, ਨਹੀਂ ਤੇ ਉਹਨਾਂ ਉਹ ਤੇ ਆਪਣੇ ਵੱਲੋਂ ਮਾਰਨ ਆਏ ਸੀ, ਦੋ ਗੋਲੀਆਂ ਥੱਲੇ ਡਿੱਗੀਆਂ। ਹੱਥ ਜੋੜ ਕੇ ਪੁਲਿਸ ਨੂੰ ਬੇਨਤੀ ਕਰਦਾ ਵਾਂ ਵੀ ਇਹ ਪਤਾ ਲਗਾਇਆ ਜਾਵੇ ਵੀ ਇਹ ਗੈਂਗਸਟਰ ਕੌਣ ਨੇ ਔਰ ਇਹਨਾਂ ਦੇ ਪਿੱਛੇ ਕੀ ਕੌਣ ਕੌਣ ਹੈ, ਕਿਉਂਕਿ ਇੱਕ ਕਾਰੋਬਾਰੀ ਕੀ ਪੰਜਾਬ ਦੇ ਵਿੱਚ ਆਪਣਾ ਕਾਰੋਬਾਰ ਕਰੇਗਾ? ਮੈਂ ਤੇ ਪੰਜਾਬ ਦੇ ਵਿੱਚ ਜਿਹੜਾ ਕੋਈ ਇਨਵੈਸਟ ਕਰਨਾ ਚਾਹੁੰਦਾ ਉਹਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਬਈ ਜਦੋਂ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਦੋਂ ਤੱਕ ਤੇ ਪੰਜਾਬ ਦੇ ਵਿੱਚ ਕੁਝ ਨਾ ਇਨਵੈਸਟ ਕਰਿਓ। ਇਹ ਹਾਲਾਤ ਤੇ ਬਣ ਗਏ ਨੇ, ਰਾਤ ਦੇ ਅੰਧੇਰੇ 'ਚ ਨਹੀਂ, ਦਿਨ ਦੇ ਉਜਾਲੇ 'ਚ, ਸੂਰਜ ਦੀਆਂ ਕਿਰਨਾਂ ਦੇ ਵਿੱਚ ਜਦੋਂ ਕੜੀ ਧੁੱਪ ਹੁੰਦੀ ਗਿਆਰਾਂ ਵਜੇ, ਉਦੋਂ ਲੋਕ ਗੋਲੀਆਂ ਮਾਰ ਕੇ ਇੱਥੇ ਨਿਕਲ ਜਾਂਦੇ ਨੇ।
ਤਕਰੀਬਨ ਸਵੇਰ ਸਵੇਰ ਦਾ ਟਾਈਮ ਸੀ ਦੁਕਾਨ ਖੋਲ੍ਹਦੇ, ਲੋਕੀ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੈ, ਮੇਨ ਰੋਡ ਹੈਗਾ, ਤੇ ਕੀ ਖੌਫ ਬਿਲਕੁਲ ਨਹੀਂ ਜਿਹੜੇ ਵਾਰਦਾਤੀ ਉਹਨਾਂ ਦੇ ਖੌਫ ਬਿਲਕੁਲ ਨਹੀਂ?
ਖੌਫ ਦੀ ਮੈਂ ਤੁਹਾਨੂੰ ਗੱਲ ਦੱਸਾਂ, ਤੁਹਾਨੂੰ ਮੈਂ ਫਿਰ ਪੂਰੀ ਗੱਲ ਦੱਸਾਂ, ਤੁਹਾਨੂੰ ਸੀਸੀਟੀਵੀ ਵੀ ਆਪਾਂ ਹੁਣੇ ਦੇਣ ਲੱਗੇ ਆ। ਜਦੋਂ ਆਇਆ ਡੇਢ ਫੁੱਟ ਤੋਂ ਉਹਨੇ ਪਹਿਲੀ ਗੋਲੀ ਚਲਾਈ ਹੈ, ਦੂਜੀ ਗੋਲੀ ਸਿਰਫ ਇੱਥੇ ਰਸ਼ ਸੀ, ਕਾਰ ਜਿਸ ਤਰ੍ਹਾਂ ਉਹ ਸਾਹਮਣੇ ਲੱਗੀ ਹੈ ਨਾ, ਉਹ ਕਾਰ ਦੇ ਮਗਰ ਉਹ ਵਿਚਾਰਾ ਭੱਜਿਆ, ਸੀਸੀਟੀਵੀ ਦੇ ਵਿੱਚ ਆਇਆ, ਉਹ ਮਗਰ ਮਗਰ ਕਾਰ ਦੇ ਮਗਰ ਭੱਜਿਆ, ਦੂਜੀ ਗੋਲੀ ਉਹਨੇ ਉੱਧਰ ਚਲਾਈ, ਤੀਜੀ ਗੋਲੀ ਉਹਨੇ ਕਾਰ ਤੋਂ ਇੱਧਰ ਆ ਕੇ ਚਲਾਈ, ਚੌਥੀ ਗੋਲੀ ਇਹਨੇ ਦੁਕਾਨ ਤੇ ਚਲਾਈ ਏ। ਟੋਟਲ ਚਾਰ ਗੋਲੀਆਂ ਉਹਨੇ ਚਲਾਈਆਂ ਨੇ। ਇਹ ਤੇ ਪ੍ਰਮਾਤਮਾ ਦੀ ਕਿਸਮਤ, ਪਤਾ ਨਹੀਂ ਉਹ ਵਿਚਾਰਾ ਭੋਲੇ ਸ਼ੰਕਰ ਦਾ ਭਗਤ ਵਿਸ਼ਾਲ ਸ਼ੂਰ ਜਿਹੜਾ ਸਾਡਾ ਕਾਰੋਬਾਰੀ ਏ, ਨਾਲ ਸਾਡਾ ਬੀਜੇਪੀ ਦਾ ਕਾਰਜਕਰਤਾ ਜਿਹੜਾ ਉਹ ਬਚ ਗਿਆ ਵਾ, ਨਹੀਂ ਤੇ ਉਹ ਅੱਜ ਤੇ ਉਹ ਮਾਰਨ ਵਾਸਤੇ ਹੀ ਆਏ ਸੀ, ਉਹ ਕੋਈ ਲੁੱਟ ਖੋਹ ਨਹੀਂ ਕਰਨ ਆਏ ਸੀ। ਉਹ ਸਿਰਫ ਨਾ ਨਾ ਕੋਈ ਪੁਰਾਣੀ ਰੰਜਿਸ਼ ਨਹੀਂ ਜੀ।
ਕੀ ਪੁਰਾਣੀ ਰੰਜਿਸ਼ ਕੋਈ?
ਕੱਲ੍ਹ ਉਹ ਰੇਕੀ ਕਰਕੇ ਗਿਆ ਵਾ ਮੁੰਡਾ, ਕੱਲ੍ਹ ਇੱਥੇ ਦੁਕਾਨ ਤੇ ਆਇਆ ਵੀ ਮੈਂ ਚਾਂਦੀ ਦਾ ਕੜਾ ਬਣਾਉਣਾ ਹੈ। ਕੱਲ੍ਹ ਉਹ ਇਹਦਾ ਇਹਦੇ ਨਾਲ ਗੱਲ ਕਰਕੇ ਗਿਆ ਤੇ ਅੱਜ ਉਹ ਦਸ ਵੱਜ ਕੇ ਬਤਾ ਕੱਲ੍ਹ ਉਹ ਚਾਰ ਵੱਜ ਕੇ ਪੱਚੀ ਮਿੰਟ ਤੇ ਆਇਆ, ਅੱਜ ਉਹ ਦਸ ਵੱਜ ਕੇ ਬਤਾਲੀ ਮਿੰਟ ਤੇ ਆਇਆ ਤੇ ਚਾਰ ਵਾਰੀ ਉਹਨੇ ਗੋਲੀ ਚਲਾਈ ਹੈ। ਪ੍ਰਮਾਤਮਾ ਜਿਸਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਹਨੂੰ ਰੱਖਣਾ ਵਾ ਉਹਨੇ ਪ੍ਰਮਾਤਮਾ ਨੇ ਤੇ ਉਹਨੂੰ ਨਹੀਂ ਕੋਈ ਮਾਰ ਸਕਦਾ। ਇਸ ਕਰਕੇ ਚਾਰ ਵਿੱਚੋਂ ਚਾਰੇ ਨਹੀਂ ਗੋਲੀਆਂ ਚੱਲੀਆਂ, ਪਰ ਦੋ ਗੋਲੀਆਂ ਥੱਲੇ ਜ਼ਰੂਰ ਡਿੱਗ ਪਈਆਂ ਉਹਦੀਆਂ।
ਯਾਨੀ ਕਿ ਲੁੱਟ ਦੀ ਵਾਰਦਾਤ ਨਹੀਂ, ਸਿਰਫ ਤੇ ਸਿਰਫ ਕਿਤੇ ਹੋਰ ਅੰਜਾਮ ਕੁਝ ਹੋਰ ਦੇਣਾ ਸੀ।
ਇਹ ਮਾਰਨ ਦੀ ਵਾਰਦਾਤ ਨਾਲ ਹੀ ਆਇਆ ਸੀ ਜੀ। ਇਹ ਅਸੀਂ ਪੁਲਿਸ ਨੂੰ ਮੈਂ ਤਾਂ ਹੀ ਪੁੱਛਣਾ ਦਰਖਾਸਤ ਕਰਨਾ ਚਾਹੁੰਦਾ ਵਾਂ ਵੀ ਇਹ ਬੰਦਿਆਂ ਨੂੰ ਫੜ ਕੇ ਪਤਾ ਲੱਗੇ ਵੀ ਇਹਨਾਂ ਦੇ ਮਗਰ ਕੌਣ ਹੈਗਾ ਵਾ।
ਕੁੱਲ ਕਿੰਨੇ ਬੰਦੇ ਸੀ ਤੇ ਕਦੇ ਤੇ ਆਏ ਸੀ?
ਕੁੱਲ ਤਿੰਨ ਬੰਦੇ ਸੀ ਜੀ, ਦੋ ਬੰਦੇ ਅੱਗੇ ਕਿਤੇ ਮੋਟਰਸਾਈਕਲ ਤੇ ਸੀਗੇ ਤੇ ਇੱਕ ਬੰਦਾ ਉਤਰ ਕੇ ਜਿਹਦੇ ਹੱਥ 'ਚ ਪਿਸਟਲ ਸੀਗੀ, ਉਹ ਪਿਸਟਲ ਵੀ ਨਾ ਦੂਸਰੀ ਸੀਗੀ ਜਿਹੜੀ ਕਰਕੇ ਚਲਾਈ ਦੀ ਹੈ, ਉਹ ਤਾਂ ਨਹੀਂ ਤਾਂ ਬਚ ਗਿਆ, ਨਹੀਂ ਤੇ ਅੱਜ ਤੇ ਬਹੁਤ ਮੰਦਭਾਗੀ ਘਟਨਾ ਹੋ ਜਾਣੀ ਸੀ।
ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਅ, ਦਿਨੇ ਦੁਕਾਨ ਖੁੱਲ੍ਹਦੇ ਹੀ ਤੇ ਇੱਥੇ ਜਿਹੜੀ ਆ ਅ, ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਦੁਕਾਨ ਆਪਣੀ ਜੇ? ਦੁਕਾਨ ਆਪਣੀ ਜੇ?
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਵਿਸ਼ਾਲ ਜੀ।
ਸਵੇਰੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਪੌਣੇ ਕੁ ਗਿਆਰਾਂ ਦੀ।
ਪੌਣੇ ਗਿਆਰਾਂ ਵਜੇ ਤੇ ਦੁਕਾਨ ਖੋਲ੍ਹਣ ਆਏ ਸੀ?
ਇਹ ਦੁਕਾਨ ਮੈਂ ਰੋਜ਼ ਰੂਟੀਨ ਦੀ ਤਰ੍ਹਾਂ ਜਿੱਦਾਂ ਆਈਦਾ ਰੋਜ਼, ਦੁਕਾਨ ਤੇ ਖੋਲੀ ਵੀ ਨਹੀਂ, ਦੁਕਾਨ ਦੀ ਚਾਬੀ ਲਗਾ ਨਹੀਂ ਲਗਾ ਸੀ, ਉਹਨੇ ਫਾਇਰ ਕਰਤਾ। ਮੈਂ ਉਹਨੂੰ ਵੇਖਿਆ, ਮੈਂ ਕਿਹਾ ਕੀ ਹੋ ਰਿਹਾ? ਉਹ ਫਾਇਰ ਕਰਦਾ, ਮੈਂ ਭੱਜਿਆ ਉੱਧਰ, ਉਹ ਮੇਰੇ ਮਗਰ ਭੱਜਿਆ। ਇੱਥੇ ਕਾਰ ਖਲੋਤੀ ਸੀ ਉਦੋਂ, ਮੈਂ ਕਾਰ ਦੇ ਮਗਰ ਲੁੱਕ ਗਿਆ। ਫਿਰ ਉਹ ਚਾਰ ਫਾਇਰ ਹੋਰ ਕੱਢੇ, ਉਹ ਵੀ ਸਾਰੇ ਮਿਸ ਹੋ ਗਏ ਜੀ ਉਹਦੇ ਕੋਲ।
ਟੋਟਲ ਚਾਰ ਫਾਇਰ ਕੀਤੇ?
ਹਾਂ, ਟੋਟਲ। ਇੱਕ ਜਿਹੜਾ ਜਿੰਦਾ ਕਾਰਤੂਸ ਹੈ, ਪੁਲਿਸ ਵਾਲਿਆਂ ਨੇ ਬਰਾਮਦ ਕਰ ਲਿਆ ਜੀ।
ਕੁੱਲ ਕਿੰਨੇ ਬੰਦੇ ਸੀ?
ਤਿੰਨ ਬੰਦੇ ਸੀ, ਦੋ ਅੱਗੇ ਗਏ ਸੀ, ਸਿੰਗਲ ਆਇਆ ਸੀ ਇੱਥੇ ਇੱਕ ਬੰਦਾ।
ਆਏ ਕਦ ਤੇ ਸੀ ਉਹ?
ਬਾਈਕ ਤੇ।
ਤੁਹਾਨੂੰ ਕੀ ਲੱਗਦਾ, ਲਾਗੇ ਪੁਲਿਸ ਸਟੇਸ਼ਨ ਹੈਗਾ ਤੇ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ, ਕਿਤੇ ਵਾਰਦਾਤ ਦੇ ਅੰਦਰ ਖੌਫ ਕੋਈ ਨਹੀਂ?
ਜੀ, ਇਹਦੇ ਦਿਨ ਖਾਫ ਖੋਫ ਦੇ ਨਾਮ ਦੀ ਜਿਹੜਾ ਸਵੇਰੇ ਦਸ ਗਿਆਰਾਂ ਵਜੇ ਜਿਹੜਾ ਚੀਜ਼ ਹੁੰਦੀ ਵੀ ਆ, ਉਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਵੀ ਇੰਨੇ ਜਾਣੂ ਹੋ ਗਏ, ਕੀ ਬਣੇਗਾ ਜੀ ਕੰਮ ਦਾ।
ਉਹਨਾਂ ਦੀ ਕੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਤੁਹਾਡੇ ਤੇ ਹਮਲਾ ਕਰਨਾ ਸੀ ਉਹਨਾਂ ਦਾ ਏਮ ਸੀ?
ਲੁੱਟ ਤੇ ਤਾਂ ਕਹੀਏ ਨਾ ਦੁਕਾਨ ਖੁੱਲੀ ਹੋਵੇ, ਦੁਕਾਨ ਤੇ ਖੁੱਲੀ ਨਹੀਂ ਸੀ, ਉਹ ਤਾਂ ਸਿੱਧੇ ਮਾਰਨ ਹੀ ਆਏ ਸੀ ਜੀ।
ਇਸ ਤੋਂ ਪਹਿਲਾਂ ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਝਗੜਾ?
ਪੁਰਾਣੀ ਕੋਈ ਕੋਈ ਗੱਲ ਨਹੀਂ ਆਈ ਜੀ।
ਕੋਈ ਥ੍ਰੈਟ ਕਾਲ ਆਈ ਹੋਵੇ ਤੁਹਾਨੂੰ? ਤੇ ਉਹ ਪਹਿਲਾਂ ਵੀ ਦੁਕਾਨ ਤੇ ਆਏ ਹੀ ਬੰਦੇ, ਤੁਸੀਂ ਕਿਸੇ ਨੂੰ ਪਛਾਣ ਸਕਦੇ ਹੋ?
ਹਾਂ, ਕੱਲ ਆਇਆ ਸੀ ਜੀ ਉਹ ਸ਼ਾਮ ਨੂੰ, ਪੁੱਛਣਾ ਜੀ ਕਿ ਕੜਾ ਬਣਾਉਣਾ, ਮੈਂ ਕਿਹਾ ਬਣ ਜਾਏਗਾ ਜੀ। ਕਹਿੰਦਾ ਠੀਕ ਹੈ ਜੀ, ਉਹ ਪੁੱਛ ਕੇ ਚਲਾ ਗਿਆ ਸੀ।
ਇੱਕੋ ਬੰਦਾ ਆਇਆ ਸੀ ਕਿ ਬਾਕੀ?
ਉਹੀ ਮੁੰਡਾ ਸਵੇਰੇ ਆਇਆ, ਉਹੀ ਕੱਪੜੇ ਪਾਏ ਉਹਨੇ।
ਤੇ ਗੋਲੀਆਂ ਜਿਹਨੇ ਵਾ- ਮਾਰੀਆਂ ਉਹੀ ਬੰਦਾ ਸੀ?
ਉਹੀ ਉਹੀ ਜੀ।
ਤੇ ਇੱਕ ਦਿਨ ਪਹਿਲਾਂ ਰੇਕੀ ਕਰਕੇ ਗਿਆ ਤੇ ਦੂਸਰੇ ਦਿਨ ਸਵੇਰੇ ਵਾਰਦਾਤ ਨੂੰ ਅੰਜਾਮ।
ਹਾਂਜੀ ਹਾਂਜੀ।
ਤੇ ਕੀ ਲੱਗਦਾ, ਇਸ ਤੋਂ ਪਹਿਲਾਂ ਵੀ ਕੋਈ ਬਾ- ਜਾਂ ਬਾਕੀ ਹੋਰ ਵੀ ਸਾਥੀ?
ਕੋਈ ਗੱਲ ਨਹੀਂ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਆਪਣੀ ਸੁਰੱਖਿਆ ਦੀ ਮੰਗ ਕਰਦੇ ਹਾਂ ਜੀ, ਹੋਰ ਅਸੀਂ ਕੀ ਮੰਗ ਕਰਨੀ ਸੀ? ਕਾਰੋਬਾਰ ਕਰਨਾ, ਆਪਣੀ ਰੋਟੀ ਪਾਣੀ ਕਮਾਣੀ ਹੈ ਤੇ ਇਹੀ ਕੰਮ ਕਰਨਾ ਜੀ। ਪੰਜਾਬ 'ਚ ਦੇਖੋ ਕਿੰਨੇ ਬੁਰੇ ਹਾਲਾਤ ਹੋ ਗਏ ਆ ਕਿ ਬੰਦਾ ਹੁਣ ਕੰਮ ਵੀ ਨਹੀਂ ਕਰ ਸਕਦਾ ਇੱਥੇ।
ਹੁਣ ਤੱਕ ਪ੍ਰਸ਼ਾਸਨ ਵੱਲੋਂ ਕੀਤੀ ਗਈ ਇਨਵੈਸਟੀਗੇਸ਼ਨ ਨਾਲ ਤੁਸੀਂ ਸੰਤੁਸ਼ਟ ਹੋ?
ਪ੍ਰਸ਼ਾਸਨ ਇਹ ਦੇਖੋ ਜੀ, ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ, ਇਹਨਾਂ ਨੇ ਕੀ ਕੀਤਾ ਇਹ ਕੁਝ ਨਹੀਂ ਪਤਾ।
ਮੌਕੇ ਵਾਰਦਾਤ ਦੀ ਸੀਸੀਟੀਵੀ ਹੈਗੀ ਤੁਹਾਡੇ ਕੋਲ?
ਹਾਂਜੀ ਹਾਂਜੀ, ਮੇਰੇ ਕੋਲ ਨਹੀਂ ਗਈ, ਮੇਰੇ ਬ੍ਰਦਰ ਕੋਲ ਗਈ।
ਫਿਲਹਾਲ ਮਾਮਲਾ ਤੁਹਾਨੂੰ ਦੱਸਦੀ ਹੈ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਕਿ ਵਾਰਦਾਤ ਨੂੰ ਅੰਜਾਮ ਦਿੱਤਾ, ਮਹਿਜ ਦੋ ਤੋਂ ਤਿੰਨ ਸੌ ਮੀਟਰ ਦੂਰ ਦੇ ਵਿੱਚ ਅ, ਪੁਲਿਸ ਸਟੇਸ਼ਨ ਹੈਗਾ ਤੇ ਇੱਥੇ ਦਿਨ ਦਿਹਾੜੇ ਤਕਰੀਬਨ ਸਾਢੇ ਦਸ ਪੌਣੇ ਗਿਆਰਾਂ ਵਜੇ ਦੀ ਘਟਨਾ, ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਹਨ। ਰਸਤਾ ਇੱਕ ਵਾਰੀ ਦਿਖਾ ਦਾਂ ਜਿਹੜਾ ਸਿੱਧਾ ਗੁਰੂ ਨਾਨਕ ਹਸਪੀਟਲ ਨੂੰ ਜਾਂਦਾ ਮਜੀਠਾ। ਇਹ ਬਹੁਤ ਹੀ ਜ਼ਿਆਦਾ ਬੀਜੀਐਸ ਰੋਡ ਅੰਮ੍ਰਿਤਸਰ ਦਾ ਜਿਹੜਾ ਮੰਨਿਆ ਜਾਂਦਾ। ਇੱਥੇ ਦਿਨ ਦਿਹਾੜੇ ਘਟਨਾ ਨੂੰ ਅੰਜਾਮ ਦੇਣਾ, ਕਿਤੇ ਨਾ ਕਿਤੇ ਵਾਰਦਾਤੀ ਦੇ ਅੰਦਰ ਪੁਲਿਸ ਦਾ ਖੌਫ ਬਿਲਕੁਲ ਨਹੀਂ ਹੈ। ਦੂਸਰੀ ਗੱਲ ਦੱਸਦੀ ਹੈ, ਚਾਰ ਫਾਇਰ ਕੀਤੇ ਗਏ, ਚਾਰ ਫਾਇਰ, ਦੋ ਦੁਕਾਨ ਵੱਲ ਤੇ ਦੋ ਸੜਕ ਵੱਲ। ਆਂਦੇ ਜਾਂਦੇ ਕਿਸੇ ਵਿਅਕਤੀ ਨੂੰ ਵੀ ਲੱਗ ਸਕਦੇ ਸੀ। ਇੱਥੇ ਬੱਚੇ ਸਕੂਲ ਜਾਂਦੇ ਹਨ ਸਵੇਰੇ ਟਾਈਮ ਤੇ, ਲੋਕੀ ਆਪਣੇ ਆਫਿਸ ਜਾਂਦੇ ਹਨ, ਲੇਕਿਨ ਵਾਰਦਾਤੀਆਂ ਨੂੰ ਇਸ ਚੀਜ਼ ਨਾਲ ਕੁਝ ਨਹੀਂ ਲੈਣਾ ਦੇਣਾ, ਉਹਨਾਂ ਨੂੰ ਸਿਰਫ ਆਪਣੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਕਸਦ ਹੁੰਦਾ। ਜਿਸ ਕਰਕੇ ਤੁਹਾਨੂੰ ਦਿਖਾ ਦਈਏ ਆ ਅ, ਵਿਸ਼ਾਲ ਜੁਐਲਰੀ ਜਿਹੜੀ ਆ ਮਜੀਠਾ ਰੋਡ ਤੇ ਹੈਗੀ ਆ। ਇੱਥੇ ਇੱਕ ਦਿਨ ਪਹਿਲਾਂ ਦੱਸਿਆ ਜਾ ਰਿਹਾ ਕਿ ਕੜਾ ਬਣਾਉਣ ਦੇ ਲਈ ਵਿਅਕਤੀ ਆਂਦਾ ਹੈ ਤੇ ਕੜਾ ਬਣਵਾਉਣ ਦੇ ਨਾਮ ਤੇ ਰੇਕੀ ਕਰਕੇ ਜਾਂਦਾ ਤੇ ਅਗਲੇ ਦਿਨ ਸਵੇਰੇ ਜਿਹੜੀ ਘਟਨਾ ਨੂੰ ਅੰਜਾਮ ਦੇ ਦਿੰ- ਦੇ ਦਿੰਦਾ ਹੈ।
ਇਹ ਜੀ ਵਿਸ਼ਾਲ ਜਿਊਲਰ ਦੀ ਦੁਕਾਨ ਤੇ ਨਾ ਸਵੇਰੇ ਦਸ ਕੁ ਵਜੇ ਦੁਕਾਨ ਖੋਲ੍ਹਣ ਲੱਗਾ ਸੀ ਆਪਣੇ ਜੀ, ਤੇ ਕੋਈ ਅਨਨੋਨ ਬੰਦਾ ਉਹਨੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨੇ ਰਾਉਂਡ ਚਲਾਉਣ ਦੀ ਕੋਸ਼ਿਸ਼ ਕੀਤੀ ਬਟ ਚੱਲਿਆ ਨਹੀਂ ਉਹਦੇ ਕੋਲ। ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚਾਰ ਫਾਇਰ ਕੱਢੇ ਉਹਦੇ ਵੀ ਕੋਈ?
ਨਹੀਂ, ਹਲੇ ਇਨਵੈਸਟੀਗੇਸ਼ਨ ਦਾ ਬਾਹਰ ਦੇਖਦੇ ਆ ਜੀ। ਇੱਕ ਰਾਉਂਡ ਮਿਲਿਆ ਸਾਨੂੰ ਫਿਲਹਾਲ।
ਸੀਸੀਟੀਵੀ ਸਾਹਮਣੇ ਆਈ ਸਰ?
ਆ ਸੀਸੀ ਫੁਟੇਜ ਹੈਗੀ ਇਹਨਾਂ ਦੇ ਕੋਲ, ਉਹ ਤੇ ਕੰਮ ਕਰ ਰਹੇ ਹਾਂ।
ਪਹਿਲਾਂ ਵੀ ਹਮਲਾ ਹੋਇਆ ਇਹਨਾਂ ਦੇ ਉੱਪਰ?
ਨਹੀਂ, ਪਹਿਲੋਂ ਇਹਨਾਂ ਕੋਈ ਨਹੀਂ ਦੱਸਿਆ।
ਕਿੰਨੇ ਬੰਦੇ ਟੋਟਲ, ਕੀ ਲੱਗਦਾ ਟੋਟਲ ਕਿੰਨੇ ਜਣੇ ਆਏ?
ਇਹ ਕੋਈ ਨਹੀਂ, ਇਹ ਇਨਵੈਸਟੀਗੇਸ਼ਨ ਕਰਦੇ ਆ, ਪੁੱਛਦੇ ਆ ਇਹਨਾਂ ਨੂੰ, ਫਿਰ ਜੋ ਫਰਦਰ ਆਏਗਾ ਉਹ ਦੇਖਾਂਗੇ। ਮੋਟਰਸਾਈਕਲ ਤੇ, ਇਹਨਾਂ ਦੇ ਕਹਿਣ ਮੁਤਾਬਕ ਮੋਟਰਸਾਈਕਲ ਤੇ ਆਏ ਨੇ। ਇਹ ਨਹੀਂ ਇਹਨਾਂ ਦੱਸਿਆ, ਇੱਕ ਬੰਦਾ ਹੀ ਅੱਗੇ ਆਇਆ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਬਸ ਇਨਵੈਸਟੀਗੇਸ਼ਨ ਕਰਵਾਵਾਂਗੇ ਜੀ, ਮੁਕੱਦਮਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਫਰਦਰ ਕਰਾਂਗੇ।
ਸਵੇਰੇ ਦਸ ਵਜੇ ਦਾ ਟਾਈਮ ਸੀ?
ਹਾਂਜੀ, ਦਸ ਕੁ ਵਜੇ ਦਾ, ਨੀਅਰ ਅਬਾਊਟ ਦਸ ਵਜੇ ਦਾ ਟਾਈਮ ਸੀ।